ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੈਨੂੰ DPC ਪੰਜਾਬੀ। ਪਿਛਲੇ ਦਿਨ ਹੀ ਇੱਕ ਐਸੀ ਖਬਰ ਚਲਾਈ ਸੀ ਜਿਹਦੇ 'ਚ ਤੁਹਾਨੂੰ ਦੱਸਦੀ ਹੈ ਕਿ ਪਿੰਡ ਗੁਰਦਾਸ ਨੰਗਲ ਦਾ ਪੁੱਤਰ ਦੀਪਕ ਕੁਮਾਰ ਸਨ ਆਫ ਸੋਨੂ ਸ਼ਰਮਾ, ਸੋਨੂ ਸ਼ਰਮਾ ਜੀ ਦਾ ਬੇਟਾ ਜੋ ਕਿ ਲੁਧਿਆਣਾ ਦੇ ਵਿੱਚ ਆਪ ਡਰਾਈਵਰੀ ਕਰਦੇ ਨੇ, ਇਹ ਉੱਥੇ ਕੰਮ ਕਰਦੇ ਨੇ ਤੇ ਬੱਚਾ ਜਿਹੜਾ ਇੱਥੇ ਦਾਦਕੇ ਰਹਿੰਦਾ ਸੀ। ਇੱਥੋਂ ਬੱਚਾ ਜਿਹੜਾ ਆ ਘਰੋਂ ਟਿਊਸ਼ਨ ਪੜ੍ਹਨ ਦੇ ਲਈ ਨਿਕਲਦਾ ਆ, ਘਰ ਦੱਸ ਕੇ ਜਾਂਦਾ ਕਿ ਮੈਂ ਟਿਊਸ਼ਨ ਤੇ ਜਾ ਰਿਹਾ ਵਾਂ, ਪਰ ਟਿਊਸ਼ਨ ਤੇ ਨਹੀਂ ਪਹੁੰਚਦਾ। ਛੇ ਸੱਤ ਵਜੇ ਜਦੋਂ ਘਰ ਦੇ ਲੱਭਣ ਤੁਰਦੇ ਆ ਤੇ ਬੱਚਾ ਇਹਨਾਂ ਨੂੰ ਨਹੀਂ ਮਿਲਦਾ। ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਚੌਦਾਂ ਤਰੀਕ ਨੂੰ ਦੋ ਵਜੇ ਦਾ ਬੱਚਾ ਜਿਹੜਾ ਲਾਪਤਾ ਹੋਇਆ ਪਿਆ ਆ, ਅਜੇ ਤੱਕ ਉਹਦੀ ਕੋਈ ਵੀ ਉਗ ਸੁੱਗ ਨਹੀਂ ਲੱਗੀ। ਸੀਸੀਟੀਵੀ ਫੁਟੇਜ ਜਿਹੜੀ ਏ ਪੂਰੀ ਖੰਗਾਲ ਦਿੱਤੀ ਗਈ ਏ। ਪੁਲਿਸ ਪ੍ਰਸ਼ਾਸਨ ਵੀ ਇਸ ਟਾਈਮ ਪੱਬਾਂ ਭਾਰ ਹੋਇਆ ਪਿਆ ਆ। ਪੁਲਿਸ ਪ੍ਰਸ਼ਾਸਨ ਵੀ ਜਿਹੜਾ ਲਗਾਤਾਰ ਪੂਰੀ ਮਿਹਨਤ ਦੇ ਨਾਲ ਜਿਹੜਾ ਲੱਗਾ ਹੋਇਆ। ਤੇ ਪਹਿਲਾਂ ਆਪਾਂ ਜਿਹੜਾ ਆ ਇਸ ਟਾਈਮ ਉਸ ਦਿਨ ਤਾਂ ਸਾਡੀ ਗੱਲ ਜਿਹੜੀ ਹੈ ਬੱਚੇ ਦੇ ਮਾਪਿਓ ਨਾਲ ਨਹੀਂ ਹੋ ਪਾਈ। ਇਸ ਟਾਈਮ ਬੱਚੇ ਦਾ ਮਾਪਿਓ ਸਾਡੇ ਨਾਲ ਆ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਇਹ ਸਾਰੇ ਅ, ਕਾਰਜਕ੍ਰਮ ਨੂੰ ਕਿਵੇਂ ਦੇਖਦੇ ਨੇ ਤੇ ਕੀ ਹੋਇਆ ਤੇ ਕਿਸ ਤਰ੍ਹਾਂ ਹੋਇਆ। ਨਾਲ ਦੀ ਨਾਲ ਕੋਸ਼ਿਸ਼ ਕਰਦੇ ਆ ਕਿ ਐਸਐਚਓ ਧਾਰੀਵਾਲ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਸਤੇ ਜਿਹੜੀ ਇਨਕੁਆਇਰੀ ਕੀਤੀ ਜਾ ਰਹੀ ਏ ਉਹ ਕਿੱਥੋਂ ਤੱਕ ਪਹੁੰਚੀ ਏ ਤੇ ਉਹਨਾਂ ਨੂੰ ਹਾਲੇ ਤੱਕ ਇਨਕੁਆਇਰੀ ਦੇ ਵਿੱਚ ਕੀ ਮਿਲਿਆ ਤੇ ਕੀ ਪਾਇਆ। ਤੇ ਆਓ ਗੱਲਬਾਤ ਕਰਦੇ ਆ ਅਸੀਂ ਅ, ਬੱਚੇ ਦੇ ਮਾਪਿਓ ਦੇ ਨਾਲ। ਇਸ ਟਾਈਮ ਸਾਡੇ ਨਾਲ ਮੁੰਡੇ ਦੇ ਜਿਹੜੇ ਆ ਮੰਮੀ ਡੈਡੀ ਵੀ ਇੱਥੇ ਨੇ, ਜਿਹੜਾ ਲੜਕਾ ਲਾਪਤਾ ਹੋਇਆ ਆ ਉਹਦੇ ਮੰਮੀ ਡੈਡੀ ਵੀ ਇੱਥੇ ਆ। ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਕੀ ਕਹਿਣਾ ਚਾਹੁੰਦੇ ਆ। ਸੋਨੂ ਜੀ, ਅ, ਆਪਣੇ ਬੱਚੇ ਬਾਰੇ ਜਾਣਕਾਰੀ ਦਿਓ।
ਹੈਲੋ, ਮੇਰਾ ਬੱਚਾ ਚੌਦਾਂ ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ ਪਰ ਵਾਪਸ ਨਹੀਂ ਪਰਤਿਆ ਹੈਗਾ। ਅਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮਤਲਬ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ 'ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਰ 'ਤੇ, ਕਿਤੇ ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਆ ਅਤੇ ਪ ਪਰੇਸ਼ਾਨ ਆ ਜੀ। ਸਾਨੂੰ ਸੋਝ ਨਹੀਂ ਰਿਹਾ ਵੀ ਸਾਡਾ ਬੱਚਾ ਤਿੰਨ ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ ਇੱਕ ਘੰਟੇ ਵਾਸਤੇ ਵੀ ਇਕੱਲੋ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
ਸੋਨੂ ਜੀ, ਚੌਦਾਂ ਤਰੀਕ ਨੂੰ ਕਿੰਨੇ ਕੁ ਵਜੇ ਗਿਆ ਸੀ
ਚੌਦਾਂ ਤਰੀਕ ਨੂੰ ਦੋ ਵਜੇ ਘਰੋਂ ਗਿਆ ਜੀ।
ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ?
ਘਰਦਿਆਂ ਨੂੰ ਸੱਤ ਕੁ ਵਜੇ, ਸੱਤ ਅੱਠ ਵਜੇ ਪਤਾ ਲੱਗਾ ਸ਼ਾਮ ਨੂੰ।
ਤੇ ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਉਸ ਟਾਈਮ ਲੁਧਿਆਣੇ ਸੀ।
ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਇਹਨਾਂ ਨੇ?
ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ, ਸਵਾ ਕੁ ਅੱਠ ਵਜੇ ਫੋਨ ਆਇਆ ਸਾਨੂੰ।
ਤੇ ਫਿਰ ਤੁਸੀਂ ਅਗਲੇ ਦਿਨ ਪਹੁੰਚੇ?
ਹਾਂਜੀ, ਅਸੀਂ ਰਾਤ ਨੂੰ ਤਿੰਨ ਵਜੇ ਚੱਲ ਪਏ ਸੀ, ਤਿੰਨ ਵਜੇ ਘਰੋਂ ਨਿਕਲੇ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਅਤੇ ਅਸੀਂ ਤਿੰਨ ਵਜੇ ਘਰੋਂ ਚੱਲ ਪਿਆ ਅਤੇ ਸਾਢੇ ਕੁ ਅੱਠ ਵਜੇ ਪਿੰਡ ਅਸੀਂ ਪਹੁੰਚ ਗਏ ਹਾਂ ਪੰਦਰਾਂ ਤਰੀਕ ਨੂੰ।
ਤੇ ਜਦੋਂ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਤੁਸੀਂ?
ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਹੀ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬੜੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ। ਜਦੋਂ ਨਹੀਂ ਲੱਭਾ ਤੇ ਅਸੀਂ ਫਿਰ ਗਿਆਰਾਂ ਕੁ ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ ਮੰਦਿਰ ਦੇਖ ਲਏ, ਕਿਤੇ ਨਹੀਂ ਦਿਖਾਈ ਦਿੱਤਾ ਤੇ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ।
ਤੇ ਹੁਣ ਤੱਕ ਪੁਲਿਸ ਦੀ ਇਨਕੁਆਇਰੀ ਕਿਵੇਂ ਚੱਲਣ ਡਈ ਹੈ?
ਪੁਲਿਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ। ਅਗਲੇ ਰਾਤ ਦੇ ਨੌ ਦਸ ਵਜੇ ਤੱਕ ਇੱਥੇ ਰਹਿੰਦੇ ਨੇ, ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਵਾ, ਚੈੱਕ ਕਰ ਰਹੀਆਂ, ਪੁੱਛਗਿੱਛ ਪਿੰਡ 'ਚ ਵੀ ਪੁੱਛ ਪੜਤਾਲ ਹੋ ਰਹੀ ਆ, ਗੁਰਦੁਆਰੇ ਮੰਦਿਰ ਸਭ ਕੁਝ ਮਤਲਬ ਵੀ ਛਾਣਬੀਣ ਕਰ ਰਿਹਾ। ਪੁਲਿਸ ਵਾਲਿਆਂ ਦੇ ਬਹੁਤ ਸਾਡਾ ਸਹਿ- ਸਹਿਯੋਗ ਦੇ ਰਿਹਾ ਸੀ, ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦੇ ਅੱਗੇ ਵੀ ਹੱਥ ਜੋੜਦੇ ਹਾਂ ਵੀ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ। ਬਹੁਤ ਉਹ ਸਾਡੀ ਮਦਦ ਕਰ ਰਿਹਾ, ਪ੍ਰਸ਼ਾਸਨ ਵੀ ਬਹੁਤ ਮਦਦ ਕਰ ਰਿਹਾ ਇਸ ਟਾਈਮ।
ਅਹ ਸੋਨੂ ਜੀ, ਜਿਸ ਤਰ੍ਹਾਂ ਕਿ ਬੱਚਾ ਗਿਆ ਤੇ ਬਹੁਤ ਸਾਰੇ ਲੋਕੀ ਕਈ ਇਹ ਵੀ ਸੋਚਦੇ ਬੱਚਾ ਕਿਤੇ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ?
ਨਹੀਂ, ਉਹ ਪੜ੍ਹਨ ਪੜ੍ਹਨ ਲਿਖਣ 'ਚ ਬਹੁਤ ਹੁਸ਼ਿਆਰ ਸੀ, ਉਹ ਛੇਵੀਂ ਕਲਾਸ 'ਚ ਪੜ੍ਹਦਾ ਸੀ।
ਠੀਕ ਆ। ਤੇ ਜਿਸ ਤਰ੍ਹਾਂ ਵੀ ਬੱਚਾ ਗਿਆ ਆ, ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਲੁਧਿਆਣੇ ਰਹਿੰਦੇ ਸੀ, ਕਿਤੇ ਲੁਧਿਆਣੇ ਵੱਲ ਨੂੰ ਤਾਂ ਨਹੀਂ ਗਿਆ?
ਹਾਂ। ਹਾਂਜੀ, ਸਾਨੂੰ ਥੋੜ੍ਹਾ ਕੁ ਖਿਆਲ ਆ ਵੀ ਮਤਲਬ ਵੀ ਉਹਨੂੰ ਇਹ ਦੋ ਤਿੰਨ ਵਾਰੀ ਸਾਡੇ ਨਾਲ ਆਇਆ ਗਿਆ ਵਾ, ਬੱਸ ਦਾ ਪਤਾ ਇੱਧਰ ਨੂੰ ਜਾਂਦਾ। ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ, ਕੰਪਨੀ 'ਚ ਵੀ ਫੋਨ ਕੀਤਾ, ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਉਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ। ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ, ਬਾਊ ਦਾ ਵੀ ਆਈ ਜਾ ਰਿਹਾ, ਬਾਕੀ ਮਾਸਟਰਾਂ ਦਾ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਤੁਹਾਡਾ ਇੱਥੇ ਨਹੀਂ ਆਇਆ ਹੈਗਾ। ਤੇ ਉਹ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ, ਮਕਾਨ ਮਾਲਕ ਵੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗੇ ਅਸੀਂ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ।
ਬੱਚੇ ਦੀ ਉਮਰ ਕਿੰਨੀ ਕੁ ਆ?
ਬੱਚੇ ਦੀ ਉਮਰ ਗਿਆਰਾਂ ਸਾਲ ਜੀ।
ਗਿਆਰਾਂ ਕੁ ਸਾਲ।
ਹਾਂਜੀ।
ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖ ਰਹੀ ਹੈ, ਇਹਨਾਂ ਨੂੰ ਕੀ ਮੈਸੇਜ ਕਹਿਣਾ ਚਾਹੋਗੇ?
ਜਨਤਾ ਨੂੰ ਇਹੋ ਮੈਸੇਜ ਦਿੰਦੇ ਹਾਂ ਕਿ ਇਹ ਭੈਣ ਭਰਾ ਨੂੰ ਕਿਤੇ ਕਿ ਮੈਂ ਵੀ ਡਰਾਈਵਰ ਭਰਾ ਵਾਂ, ਜੇ ਕਿਸੇ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤਾਂ ਚਲੋ ਸਾਡਾ ਬੱਚਾ ਉਹਨੂੰ ਵਾਪਸ ਕੀਤਾ ਜਾਵੇ। ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਚਲੋ ਅਸੀਂ ਕਹਿੰਦੇ ਸਾਡਾ ਬ- ਬੱਚਾ ਸਾਡੇ ਵਾਪਸ ਆ ਜਾਵੇ।
ਇਹ ਸੀ ਜੀ ਇਸ ਟਾਈਮ ਸਾਡੇ ਨਾਲ ਬੱਚੇ ਦੇ ਪਿਤਾ ਜੀ, ਜਿਹੜੇ ਕਿ ਦਿਲ ਤੋਂ ਇਸ ਟਾਈਮ ਪੂਰੀ ਤਰ੍ਹਾਂ ਅ, ਪੂਰੀ ਤਰ੍ਹਾਂ ਜਿਹੜੇ ਅਪਸੈਟ ਹੋਏ ਪਏ ਆ ਕਿ ਸਾਡਾ ਬੱਚਾ ਗਵਾਚ ਗਿਆ। ਸਾਡੇ ਨਾਲ ਬੱਚੇ ਦੀ ਮਾਤਾ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ, ਬੱਚਾ ਜਦੋਂ ਉਹ ਗਿਆ ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਾ ਤੇ ਕਿਵੇਂ ਬੀਤਿਆ?
ਬੱਚਾ ਜਦੋਂ ਘਰੋਂ ਚਲ ਗਿਆ ਤਾਂ ਸਾਨੂੰ ਇੱਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਕਿ- ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਉਹ ਸਾਰੀ ਰਾਤ ਬੀਤ ਗਈ, ਸਾਰਾ ਰਾਤ ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਪਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਵੀ ਅਸ- ਅਸੀਂ ਸਵੇਰ ਨੂੰ ਫਟ ਪੁੱਜ ਗਏ, ਸਾਢੇ ਤਿੰਨ ਵਜੇ ਤੁਰ ਪਏ, ਰਾਤ ਦੇ ਅੱਠ ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਅ, ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ, ਬੱਚਾ ਹੱਸਦਾ ਖੇਡਦਾ ਸੀ, ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ, ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚਲ ਗਿਆ ਹੋਵੇ।
ਹਾਂਜੀ। ਪਤਾ ਹੀ ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇਦਾਰ ਥਾਣੇ ਦੇ ਹਵਾਲੇ ਕਰ ਦੇਣ ਜਾਂ
ਜਿਹੜੇ ਲੋਕ ਭੈਣ ਦੇ ਇਸ ਟਾਈਮ ਅਥਰੂ, ਭੈਣ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ, ਕਿਤੇ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਉਹਨਾਂ ਨੂੰ ਹਵਾਲੇ ਕਰ ਦਿਓ, ਸੰਪਰਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਖਬਰ ਨੂੰ।
ਬਹੁਤ ਵਧੀਆ ਜੀ। ਤੁਸੀਂ ਦੇਖਦੇ ਪਏ ਹੋ ਕਿ ਮਾਂ ਦੇ ਅਥਰੂ ਬਹੁਤ ਜ਼ਿਆਦਾ ਆ ਰਹੇ ਨੇ, ਕਿਉਂਕਿ ਮਾਂ ਦਾ ਕਲੇਜਾ ਫਟ ਜਾਂਦਾ ਜਦੋਂ ਬੱਚੇ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ। ਮਾਂ ਪਿਓ ਪੂਰੀ ਤਰ੍ਹਾਂ ਜਿਹੜੇ ਨੇ ਇਹ ਚੌਦਾਂ ਤਰੀਕ ਦੀ ਹੀ ਦੌੜ ਭੱਜ ਕਰਦੇ ਪਏ ਨੇ, ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਆ ਪੂਰੀ ਤਰ੍ਹਾਂ ਜਿਹੜੀ ਇਹ ਦੌੜ ਭੱਜ ਕਰਦਾ ਪਿਆ ਆ। ਦੋਸਤੋ, ਇਸ ਟਾਈਮ ਸਾਡੇ ਨਾਲ ਐਸਐਚਓ ਧਾਰੀਵਾਲ ਬਲਜੀਤ ਕੌਰ ਜੀ ਮੌਜੂਦ ਨੇ, ਜਿਨ੍ਹਾਂ ਨੇ ਧਾਰੀਵਾਲ ਦੇ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਦੇ ਉੱਤੇ ਤੇ ਟ੍ਰੈਫਿਕ ਨੂੰ ਲੈ ਕੇ ਥੰਮ ਪਾਇਆ ਹੋਇਆ ਆ। ਧਾਰੀਵਾਲ ਦੇ ਵਿੱਚ ਇਸ ਟਾਈਮ ਜਦੋਂ ਦੇ ਬਲਜੀਤ ਕੌਰ ਜੀ ਆਏ ਨੇ, ਉਦੋਂ ਦੇ ਬਹੁਤ ਜ਼ਿਆਦਾ ਜਿਹੜੇ ਨੇ ਦੂ ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਵਾਕਿਆ ਨਹੀਂ ਹੋ ਰਿਹਾ ਜਿਹੜਾ ਕਿ ਪਬਲਿਕਲੀ ਲੋਕਾਂ ਨੂੰ ਪ੍ਰੋਬਲਮ ਹੋ ਸਕੇ। ਇਸ ਟਾਈਮ ਬਲਜੀਤ ਕੌਰ ਜੀ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਚੌਦਾਂ ਤਰੀਕ ਤੋਂ ਜਿਹੜਾ ਆ ਇੱਕ ਬੱਚਾ ਗੁਰਦਾਸ ਨੰਗਲ ਦੇ ਵਿੱਚੋਂ ਲਾਪਤਾ ਹੋਇਆ ਪਿਆ ਆ, ਉਹਨੂੰ ਲੈ ਕੇ ਲਗਾਤਾਰ ਜਿਹੜੀ ਏ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਦੌੜ ਭੱਜ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਨਾਲ ਇਸ ਟਾਈਮ ਬਲਜੀਤ ਕੌਰ ਜੀ ਐਸਐਚਓ ਧਾਰੀਵਾਲ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ ਕਿ ਹੁਣ ਤੱਕ ਉਹਨਾਂ ਨੇ ਕੀ ਪਾਇਆ ਤੇ ਕੀ ਦੇਖਿਆ। ਮੈਮ, ਪਹਿਲਾਂ ਤਾਂ DPC ਪੰਜਾਬੀ ਤੇ ਤੁਹਾਡਾ ਸਵਾਗਤ ਹੈ।
ਹਾਂ, thank you ਜੀ। ਅਸੀਂ ਉਹ ਚੌਦਾਂ ਤਰੀਕ ਨੂੰ ਇਹ ਬੱਚਾ ਦੋ ਵਜੇ ਦੇ ਕਰੀਬ ਘਰੋਂ ਗਿਆ। ਪੰਦਰਾਂ ਤਰੀਕ ਨੂੰ ਇਹਨਾਂ ਨੇ ਮੈਨੂੰ ਇੰਟੀਮੇਸ਼ਨ ਦਿੱਤੀ ਤਿੰਨ ਸਾਢੇ ਤਿੰਨ ਵਜੇ ਦੇ ਨਾਲ। ਅਸੀਂ ਫਿਰ ਇੱਥੇ ਫੌਰਨ ਪਹੁੰਚੇ। ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ, ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ। ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ, ਸਾਰੀਆਂ ਸਰਾਵਾਂ, ਢਾਬੇ, ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਵੀ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ, ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ, ਪੰਜ ਸੌ ਰੁਪਈਆ। ਪਹਿਲਾਂ ਇਹਨੇ ਉੱਥੇ ਜਾ ਕੇ ਬਰਗਰ ਖਾਦਾ ਰੇਹੜੀ ਵਾਲੇ ਕੋਲੋਂ, ਫਿਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਹੋ ਗਿਆ। ਪਰ ਅਸੀਂ ਭਾਲ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ।
ਮੈਮ, ਹੁਣ ਤੱਕ ਦੀ ਜਿਹੜੀ ਇਨਕੁਆਇਰੀ ਤੁਸੀਂ ਕੀਤੀ ਹੈ ਜਾਂ ਸੀਸੀਟੀਵੀ ਫੁਟੇਜ ਦੇ ਵਿੱਚ ਸ਼ਹਿਰ ਨੂੰ ਜਾਂਦਾ ਦੇਖਿਆ ਗਿਆ, ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਉਹਦਾ?
ਹਾਂਜੀ, ਨਹੀਂ, ਅਜੇ ਤੱਕ ਕੋਈ ਨਹੀਂ, ਅਸੀਂ ਦੇਖ ਰਹੇ ਹਾਂ, ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ।
ਮੈਮ, ਜਿਹੜਾ ਬਰਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ?
ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ। ਕਈ ਵਾਰੀ ਉਹ ਪਹਿਲੇ ਗਿਆ ਹੈਗਾ, ਇਸ ਕਰਕੇ ਉਹਨੂੰ ਪਹਿਚਾਣ ਸੀ ਇਹਦੀ।
ਤਾਂ ਉਹਨੇ ਸਾਨੂੰ ਅਸੀਂ ਉਹਨਾਂ ਨੂੰ, ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀਆਂ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਵਾ।
ਮੈਮ, ਦੱਸਿਆ ਜਾ ਰਿਹਾ ਕਿ ਜਦੋਂ ਗੁਰਦਾਸ ਨੰਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਬੈਠ ਕੇ ਗਿਆ, ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ, ਕਿਸ ਤਰ੍ਹਾਂ ਸੀ?
ਨਹੀਂ, ਉਹ ਮੁਲਾਜ਼ਮ ਇਸ ਪਿੰਡ ਦਾ ਹੀ ਸੀਗਾ।
ਹਾਂਜੀ,
ਉਹਨੇ ਲਿਫਟ ਲਈ, ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ, ਤੇ ਮੈਨੂੰ ਉੱਥੋਂ ਤੱਕ ਲੈ ਜਾਓ। ਉਹਨੇ ਉੱਥੇ ਤਾਰਤਾ, ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ, ਉੱਥੋਂ ਤਾਰਤਾ ਉਹਨਾਂ ਨੇ।
ਠੀਕ ਹੈ। ਤੇ ਉਸ ਤੋਂ ਅੱਗੇ ਦਾ ਕੋਈ ਕਲੂ ਨਹੀਂ?
ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਹੈਗਾ।
ਮੈਮ, ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜੀ ਅਨਾਉਂਸਮੈਂਟ ਕਰਵਾਈ।
ਹਾਂਜੀ, ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਨਾਉਂਸਮੈਂਟ ਤੇ ਜਿਹੜਾ ਉੱਥੇ ਬਵੰਜਾ ਨੰਬਰ ਰੂਮ ਹੈਗਾ ਕੈਮਰੇ ਵਾਲੇ, ਅਸੀਂ ਉਹਨਾਂ ਨੂੰ ਵੀ ਇੰਟੀਮੇਸ਼ਨ ਦਿੱਤੀ ਹੋਈ ਆ।
ਮੈਮ, ਜਿਵੇਂ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਹੈ ਲੁਧਿਆਣਾ ਦੇ ਵਿੱਚ ਰਹਿੰਦੇ ਸੀ।
ਹਾਂ, ਇਹ ਇੱਥੇ ਨਹੀਂ ਸੀ ਘਰ। ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਦਿਹਾੜੀ ਕਰਦੇ, ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਘਰ ਨਹੀਂ ਹੈਗਾ। ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ, ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ। ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ, ਉੱਥੇ ਕੰਮ ਕਰ ਰਹੇ ਆ। ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ।
ਮੈਮ, ਜਿਵੇਂ ਕਿ ਇੱਕ ਹਾਈ ਅਲਰਟ ਦੇ ਵਿੱਚ ਜਿਹੜਾ ਆ ਲੁਧਿਆਣਾ ਪੁਲਿਸ ਨੂੰ ਕੋਈ ਅਲਰਟ ਕੀਤਾ, ਕਿਉਂਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਕੂਚ ਕਰ ਗਿਆ ਹੋਵੇ।
ਨਹੀਂ, ਇਹ ਇਹਨਾਂ ਨੇ ਜਿੱਥੇ ਆਂਢ ਗੁਆਂਢ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣਾ ਫੋਨ ਦਿੱਤਾ ਹੋਇਆ ਵੀ ਜੇ ਉਹ ਬਾਈ ਦੀ ਵੇ ਆਉਂਦਾ ਤੇ ਸਾਨੂੰ ਉਸੇ ਵੇਲੇ ਇੰਟੀਮੇਸ਼ਨ ਦੇਣ ਉਹ।
ਤੇ ਮੈਮ, ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੈ?
ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਅਜੇ ਕਰ ਰਹੇ ਹਾਂ, ਲੱਭ ਰਹੇ ਹਾਂ। ਹੁਣ ਦੇਖਦੇ ਹਾਂ ਆਪਾਂ ਉਹਨੂੰ, ਉਹਦੇ ਇਸ਼ਤਿਹਾਰ ਵਗੈਰਾ ਹੋਰ ਛਾਪ ਕੇ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਤੇ ਹੋਰਨਾਂ ਤੇ ਜਿਹੜੇ ਅਸੀਂ ਉਹ ਲਾ ਰਹੇ ਹਾਂ।
Thank you ma'am, thank you. ਇਹ ਸੀ ਜੀ ਮੇਰੇ ਨਾਲ ਧਾਰੀਵਾਲ ਐਸਐਚਓ ਬਲਜੀਤ ਕੌਰ ਜੀ, ਜਿਨ੍ਹਾਂ ਨੇ ਪੂਰੀ ਇਨਫੋਰਮੇਸ਼ਨ ਦੇ ਦਿੱਤੀ ਹੈ ਵੀ ਜਿਹਦੇ ਵਿੱਚ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਨਕੁਆਇਰੀ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੂਕ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾ ਰਹੀ। ਲਗਾਤਾਰ ਪਿੰਡ ਦੇ ਵਿੱਚ, ਪਿੰਡ ਦੇ ਬਾਹਰੀ ਹਿੱਸਿਆਂ ਦੇ ਵਿੱਚ ਜਿਹੜੀ ਹੈ ਛਾਣਬੀਣ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਹੋਰ ਵੀ ਕਈ ਲੋਕਾਂ ਤੋਂ ਪੁੱਛਗਿੱਛ ਕਰਦੇ ਹੋਏ ਤੁਹਾਨੂੰ ਦੱਸ ਦਈਏ ਕਿ ਦਰਬਾਰ ਸਾਹਿਬ ਦੀ ਹੱਦ ਦੇ ਅੰਦਰ ਵੀ ਜਿਹੜੀ ਹੈ ਅਨਾਉਂਸਮੈਂਟ ਤੇ ਕਈ ਹੋਰ ਗੁਰਦੁਆਰਿਆਂ ਦੇ ਵਿੱਚ ਵੀ ਜਿਹੜੀ ਹੈ ਅਨਾਉਂਸਮੈਂਟ ਕਰਵਾ ਦਿੱਤੀ ਗਈ ਤੇ ਉੱਥੇ ਜਿਹੜੀਆਂ ਨੇ ਫੋਟੋਆਂ ਤੱਕ ਵੀ ਭੇਜ ਦਿੱਤੀਆਂ ਗਈਆਂ ਨੇ ਤਾਂ ਕਿ ਬੱਚੇ ਦੀ ਕਿਸੇ ਵੀ ਹਾਲ ਦੇ ਵਿੱਚ ਜਿਹੜੀ ਹੈ ਮੌਜੂਦਗੀ ਦਾ ਪਤਾ ਲੱਗ ਸਕੇ ਤੇ ਬੱਚਾ ਜਿਹੜਾ ਮਾਪਿਆਂ ਦੇ ਹਵਾਲੇ ਕੀਤਾ ਜਾ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC ਪੰਜਾਬੀ, ਮੈਂ ਤੁਹਾਡਾ ਆਪਣਾ ਧਰਮਜੀਤ।